25 ਜਾਣੇ ਹੋਣੇ ਆ 40 ਜਾਣੇ ਹੋਣਗੇ ਅਸੀਂ ਭੱਜ ਭੱਜ ਜਾਨਾਂ ਬਚਾਈਆਂ ਆਪਣੀ ਪੰਨ ਤੋੜੋ 2 ਘੰਟੇ ਭਾਜੀ 12 ਵਜੇ ਤੋਂ ਲਾਗੇ ਤੇ 2 ਵਜੇ ਤੱਕ ਐਨੀ ਗੋਲੀ ਚਲਾਈ ਆ ਵੀ ਜਿਹੜਾ ਕੋਈ ਮੀਂਹ ਵਰਾਇਆ ਨਹੀਂ ਬੰਦੇ ਆਏ ਹੀ ਕਿ ਪਿੰਡੋ ਸਾਡੇ ਮੈਂਬਰ ਬਚਾਇਦੇ ਉਹਦੇ ਪੱਟ ਤੇ ਗੋਲੀ ਵੱਜੀ ਇਹਨਾਂ ਨੂੰ ਬੜੀਆਂ ਨਿਪੜੋ ਬੜੀਆਂ ਨਿਪੜੋ ਅਹੀਂ ਅੰਦਰ ਮੈਂ ਜਿਆ ਥੱਲੇ ਵੜ ਕਿ ਲੋਕ ਗਿਆਂ ਕਿ ਉਹਨਾਂ ਨੇ ਸਾਨੂੰ ਮਾਰ ਕੇ ਬਹੁਤ ਗਾਲਾਂ ਗੂਲਾ ਕੱਢੀਆਂ ਸੀਸੇ ਨਾਲ ਤੂੜੇ ਕੀਤੀ ਜੂ ਸਾਡਾ ਪਾਂਡਾ ਸਾਹ ਪਰ ਸੋਈ ਜੂ ਕੜਕੜ ਖਲਾ ਰਿਆ ਇਹ ਹੋਰ ਅਤੀ ਲਲਕਾਰੇ ਮਾਰ ਕੇ ਗਏ ਵੀ ਕੱਲ ਨੂੰ ਫੇਰ ਆਵਾਂਗੇ ਨਿਸ਼ਕਾਣ ਬਹੁਤ ਜ਼ਿਆਦਾ ਆਇਆ ਜੀ ਅਸੀਂ ਤਾਂ ਜਾਣਾਂ ਵਿਚੀਆਂ ਬਾਹਰ ਨੇੜੇ ਕ ਤੇ ਛੱਡਿਆ ਕਾਕਰੀ ਇਹਦਾ ਤਰਨ ਤਰਨ ਦੇ ਪਿੰਡ ਨੋਨੇ ਵਿੱਚ ਬੀਤੀ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਦੇਖਿਆ ਗਿਆ ਇਹ ਤੇ ਇੱਕ ਘਰ ਦੇ ਉੱਤੇ ਕੁਝ ਅਣਪਛਤੇ ਵਿਅਕਤੀਆਂ ਨੇ ਲਗਾਤਾਰ ਗੋਲੀਆਂ ਚਲਾ ਕੇ ਹਮਲਾ ਕਰ ਦਿੱਤਾ ਜਿਸ ਵਿੱਚ ਇੱਕ ਵਿਅਕਤੀ ਦੇ ਗੋਲੀ ਲੱਗਣ ਨਾਲ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਹਸਪਤਾਲ ਦਾਖਲ ਕਰਾਇਆ ਗਿਆ ਤੇ ਬਾਕੀ ਪਰਿਵਾਰ ਨੇ ਜਿਸ ਵਿੱਚ ਔਰਤਾਂ ਵੀ ਸੀ ਘਰ ਦੇ ਵਿੱਚ ਲੁਕ ਕੇ ਆਪਣੀ ਜਾਨ ਬਚਾਈ ਜਿਸ ਦੇ ਚਲਦਿਆਂ ਘਰ ਵਿੱਚ ਕੋਈ ਨਾ ਮਿਲਣ ਕਰਕੇ ਹਮਲਾਵਰਾਂ ਨੇ ਗੁੱਸੇ ਵਿੱਚ ਆ ਕੇ ਘਰ ਦਾ ਸਾਰਾ ਸਮਾਨ ਤੋੜ ਦਿੱਤਾ ਕਰੀਬ 2 ਘੰਟੇ ਮੀਂਹ ਵਾਂਗ ਗੋਲੀਆਂ ਵਰ੍ਹਾਈਆਂ ਗਈਆਂ ਪਰਿਵਾਰ ਦਾ ਕਹਿਣਾ ਹੈ ਕਿ ਰੱਜ ਕੇ ਗੱਡੀਆਂ ਟਰੈਕਟਰ ਅਤੇ ਘਰ ਦੀ ਭੰਨ ਤੋੜ ਕੀਤੀ ਗਈ ਹੈ ਜੇਕਰ ਪੁਲਿਸ ਸਮੇਂ ਸਿਰ ਨਾ ਪੁੱਜਦੀ ਤਾਂ ਇਸ ਤੋਂ ਵੀ ਵੱਡਾ ਨੁਕਸਾਨ ਹੋ ਸਕਦਾ ਸੀ ਸਾਰਾ ਕੁਝ ਕਿਵੇਂ ਵਾਪਰਿਆ ਆਓ ਤੁਹਾਨੂੰ ਪਰਿਵਾਰ ਦੀ ਜ਼ੁਬਾਨ ਹੀ ਸੁਣਾ ਦਿੰਨੇ ਆ ਮੇਰਾ ਇੰਦਰਜੀਤ ਕੋਰ ਕਿੱਥੋਂ ਦੇ ਰਹਿਣਾ ਨੇ ਨੋਨਿਆਂ ਦੇ ਯਾਰ ਕੀ ਘਟਨਾ ਹੋਈ ਹੈ ਘਟਨਾ ਵੀ ਜੀ ਇਹ ਹੋਈ ਆ ਬਿਦਰਾਨੀ ਸਾਡੀ ਦੇਰ ਮੁੱਕ ਗਿਆ ਉਹਦਾ ਦਰਾਨੀ ਦਾ ਨਾਮ ਹਰਪਜਨ ਕੋਹਰ ਆ ਉਹਦਾ ਜਵਾਈ ਦਾ ਨਾਮ ਨਿਸ਼ਾਨ ਸਿੰਘ ਆ ਉਹਦੀ ਕੁੜੀ ਦਾ ਨਾਮ ਹੈਗਾ ਮਨਪ੍ਰੀਤ ਕੌਰ ਤਿੰਨੇ ਜਾਣੀਆਂ ਪਰਸੋਂ ਉਹ ਆਏ ਆ ਉਹਨਾਂ ਨੇ ਪਹਿਲੀ ਵੇਚੀ ਆ ਪਤਾ ਨਹੀਂ ਸਾਨੂੰ ਉਹ ਵੇਚੀ ਆ ਕਿ ਬਿਆਨਾ ਕੀਤਾ ਕਿ ਕੀਤਾ ਕੀ ਨਹੀਂ ਕੀਤਾ ਉਹਨਾਂ ਨੇ ਉਹਦਣ ਵੀ ਬੰਦੇ ਇਹੋ ਮੁੰਡੇ ਆਏ ਆ ਗੱਡੀਆਂ ਭਰ-ਭਰ ਕੇ ਨਾਲ ਉਹਦਣ ਅਹੀ ਇਹੋ ਹੀ ਕਿਹਾ ਵੀ ਚੱਲੇ ਉਹਨੇ ਵੇਚ ਦਿੱਤੀ ਸਾਨੂੰ ਸਾਡੇ ਲੱਗ ਖਰੇ ਗਵਾਣ ਚੰਗਾ ਹੀ ਆ ਜੀ ਇਹਦੇ ਨਾਲੋਂ ਤੇ ਪਰ ਉਹਨੇ ਉਹਦੇ ਨਾਲੋਂ ਵੀ ਇਹ ਤਾਂ ਗੰਦੇ ਆਵੇ ਅਸੀਂ ਤੇ ਰਾਤੀ ਉਹ ਆਏ ਆ ਮੁੜ ਕੇ ਉਹਦਣੋ ਚਲੇ ਗਿਆ ਜਿਹੜੇ ਭਾਈ ਨੇ ਲਈ ਆ ਨਾ ਚਾਟੀ ਵਿੰਡ ਵਾਲੇ ਨੇ ਉਹ ਸਾਡੇ ਨਾਲ ਕੱਲ 4 ਵਜੇ ਆਇਆ ਆ ਉਹਨੇ ਸਾਡੇ ਨਾਲ ਗੱਲਬਾਤ ਕਰ ਗਿਆ ਤੇ ਬੰਦਿਆ ਨਾ ਵੀ ਮੈਂ ਸ਼ੁੱਕਰਵਾਰ ਆਉਂਗਾ ਅਹੀਂ ਕਹੇ ਬੇਝਤੀ ਠੀਕ ਆ ਇਹਨੇ ਇਹਦੀ ਜਿੱਥੇ ਜਿੱਥੇ ਆਉਂਦੀ ਆ ਨਾ ਪੈਲੀ ਉਥੇ ਉਥੇ ਇਹ ਆਪਣੀ ਬਾਵੇ ਅਹੀਂ ਦਿੱਤੀ ਹੀ ਮੁੰਡਾ ਨਹੀਂ ਉਹਦਾ ਸਿੱਧ ਪਧਰਾ ਇਥੇ ਅਗਲੀ ਪੈਲੀਆਂ ਨੂੰ ਇਕੱਠੀ ਲਾ ਕੇ ਦੇਤੇ ਚੱਲ ਮੁੰਡਾ ਸਾਡੇ ਲਾਗੇ ਰਹੂਗਾ ਤੇ ਪਠਾੜਾ ਆਪਣਾ ਬੀਜੀ ਜਾਊਗਾ ਇਸੇ ਲਾਗੇ ਲੈ ਆ ਉਹ ਦੂਰ ਨਾ ਜਾਊਗਾ ਤਾਂ ਨਹੀਂ ਦਿੱਤੀ ਉਹ ਕੱਲੀ ਕੱਲੀ ਉਹਨੇ ਪੈਲੀ ਐਸੇ ਦਾ ਹੀ ਸਬਦਾ ਗਏ ਦੋਹੀ ਥਾਈ ਮੇਰੀ ਪੈਲੀ ਆ ਛੇ ਛੇ ਪਰ ਆਇਆ ਤੇ ਛੇਵੀਂ ਵਾਰੀ ਆਉਣੀ ਬੰਬੀ ਦੀ ਦੋ ਬੰਬੀਆਂ ਮੁੜ ਕੇ ਬਾਤ ਚਲੇ ਨਹੀਂ ਗਏ ਕੋਈ ਗੱਲ ਨਹੀਂ ਉਹ ਰਾਤ ਮੁੜ ਕੇ ਫੇਰਾ ਦੇਖ ਲੋ ਤਿੰਨੇ ਜਾਨੇ ਬੰਦੇ ਆ ਗਏ ਉਹਨਾਂ ਨੇ ਪੂਰੀ ਫੁੱਲ ਸ਼ਰਾਬ ਪੀ ਤੀ ਨੱਚਦੇ ਉਹ ਵੀ ਕਹਿੰਦੇ ਆ ਉਹਨਾਂ ਨੇ ਇਹੋ ਗਿਆ ਸਾਨੂੰ ਆਣ ਕੇ ਵੀ ਤੁਸੀਂ ਸਾਡੇ ਨਾਲ ਸਹਿਮਤ ਹੋ ਜਾਓ ਤੇ ਅਸੀਂ ਪੈਸੇ ਮੜਾਉਣੇ ਆਂ ਅਸੀਂ ਉਹਨਾਂ ਨੂੰ ਆ ਕੇ ਅਸੀਂ ਕਹੇ ਵੀ ਅਹੀਂ ਸਾਡੇ ਨਾਲ ਤੁਸੀਂ ਸਹਿਮਤੀ ਹੁਣ ਕੀ ਕਰਨੀ ਤੁਸੀਂ ਲੈ ਲਈਏ ਤੁਸੀਂ ਨੇ ਜਿੱਠੋ ਜੋ ਹੈਗਾ ਤੁਸੀਂ ਆਪਣੀ ਪੈੜੀ ਦਾ ਜੋ ਇਦਾਂ ਮਰਜ਼ੀ ਕਰੋ ਅਸੀਂ ਤੁਹਾਨੂੰ ਡੱਕਦੇ ਨਹੀਂਗੇ ਤਪਰ ਤੁਸੀਂ ਉਹ ਗਾਲ ਉਹ ਗੱਲ ਤੇ ਆ ਜਿਹੜਾ ਤੁਸੀਂ ਆਏ ਆ ਰਾਚਰਾ ਪੀ ਕੇ ਇਦਾਂ ਕਿਸੇ ਦੇ ਘਰ ਨਾ ਆਉਣਾ ਚਾਹੀਦਾ ਉਹਨੇ ਲਲਕਾਰੇ ਮਾਰਦੇ ਮੁੰਡੇ ਨੇ ਸਾਡੇ ਮੁੰਡੇ ਨੇ ਉਹ ਇੱਕ ਮੁੰਡੇ ਦੋ ਇੱਕ ਤੇ ਬਾਅਦ ਜਿਹਨੇ ਪੈਲੀ ਲਈ ਉਹ ਹੱਥ ਜੋੜਨਾ ਪਿਆ ਦੂਜਾ ਜਿਹੜਾ ਇੱਕ ਬੇਤ ਗੱਡੀ ਦੇ ਬਿਠਾ ਇੱਕ ਜਿਹੜਾ ਉਹ ਸਾਡੇ ਮੁੰਡਿਆਂ ਦੇ ਨਾਲ ਪੈ ਗਿਆ ਇਹਨਾਂ ਨੇ ਵੀ ਦੋ ਚਾਰ ਚਪੇੜਾ ਮਾਰ ਦਿੱਤੇ ਉਹ ਮੁੜ ਕੇ ਭੱਜ ਗਿਆ ਛੁੱਟ ਕੇ ਇਹ ਜਿਹੜੇ ਇਹ ਬਨਾਲੇ ਦੀ ਪੰਚਾਇਤ ਆ ਇਹਨਾਂ ਮੁੰਡਿਆਂ ਨੂੰ ਆਪਣੀ ਗਰੰਟੀ ਦੇ ਖੜਿਆ ਉਹਨਾਂ ਨੇ ਇਹਨਾਂ ਦੋਵਾਂ ਨੂੰ ਇੱਥੇ ਉਹਨਾਂ ਦੀ ਮੂਵੀ ਬਣੀ ਆ ਗੱਡੀ ਉਹਨਾਂ ਦੀ ਆ ਲੱਗੀ ਆ ਮੁਰਕੇ ਇਹਨਾਂ ਦੇ ਉਹ ਮੁੰਡਾੜਾ ਭੱਜ ਗਿਆ ਉਹ ਮੁੰਡਾ ਮੁਰਕੇ ਗੁੰਡੇ ਲੈ ਕੇ ਆ ਗਿਆ 25 25 ਮੁੰਡੇ ਲੈ ਕੇ ਆ ਗਿਆ ਕਿੰਨੇ ਕੁ ਬੀਤੀ ਕਰਨਾ ਇਹ ਪਹਿਲਾਂ 10:30 11 ਵਜੇ ਆ ਗਿਆ 11:15 ਵਜੇ 11 ਵਜੇ ਆ ਗਏ ਫੇਰ ਉਹ ਨਾ ਰਾਤ 10 ਵਜੇ ਆਏ ਆ ਨਾ ਤੇ 10:30 ਵਜੇ ਪੁਲਿਸ ਆ ਗਈ ਤੇ ਇਹਨੇ ਪੁਲਿਸ ਬਾਅਦ ਚ ਆਉਂਦੀ ਆ ਇਹ 10:30 ਵਜੇ ਫੇਰ ਪਹੁੰਚ ਕੇ ਆ ਗਏ ਇਹਨਾਂ ਪਹਿਲਾਂ ਗੋਲੀਆਂ ਚਲਾਈਆਂ ਉਦੋਂ ਸਾਡੇ ਉਹ ਮੁੰਡਾ ਬੰਦੇ ਆਏ ਕਿ ਪਿੰਡੋਂ ਸਾਡੇ ਮੈਂਬਰ ਪਛਾਹਦੇ ਉਹਦੇ ਪੱਟ 'ਚ ਗੋਲੀ ਵੱਜੀ ਆ ਉਹਦਨੋ ਪੁਲਸ ਆ ਗਈ ਮੁੜ ਕੇ ਉਹ ਮੁੜ ਕੇ ਭੱਜ ਗਏ ਆ ਉਹਨਾਂ ਤਿੰਨ ਗੱਡੀਆਂ ਤਾਂ ਉਥੋਂ ਪਹਿਲੀ ਵੇਰੀ ਦੀ ਸਿੱਧੀਆਂ ਕਰ ਲਈਆਂ ਇੱਕ ਜੀਪ ਉਥੇ ਪਹਿ ਤੇ ਖੜੀ ਕਰਕੇ ਤੇ ਉਹ ਇਧਰ ਨੂੰ ਭੱਜ ਗਏ ਮੁੰਡੇ ਵਿੱਚੋਂ ਉਹ ਗੱਡੀਆਂ ਉਹਨਾਂ ਨੇ ਇਥੇ ਆਸੇ ਪਾਸੇ ਕਰ ਲਈਆਂ ਪੁਲਸ ਉਹ ਮੁੰਡੇ ਨੂੰ ਲੈ ਗਈ ਚੁੱਕ ਕੇ ਅਸੀਂ ਉਹਨਾਂ ਨੂੰ ਕਿਹਾ ਪੁਲਸ ਵਾਲਿਆਂ ਵੀ ਸਾਡੀ ਸੁਰੱਖਿਆ ਸਾਡਾ ਬੰਦਾ ਘਰ ਕੋਈ ਨਹੀਂ ਰਹਿ ਗਿਆ ਬੰਦੇ ਚੱਲ ਗਏ ਉਹਨੂੰ ਲੈ ਕੇ ਉਹ ਕਹਿੰਦੇ ਭੈਣ ਸਾਨੂੰ ਇਹਨਾਂ ਦੇ ਨਾਲ ਜਾਣਾ ਪੈਣਾ ਉਹ ਚੱਲ ਗਏ ਆ ਤਿੰਨੇ ਮੁੰਡੇ ਸਾਡੇ ਰਹਿ ਗਏ ਉਹ ਅੱਧੇ ਪਿੰਡ ਪੁਲਸ ਪਿੰਡ ਨਹੀਂ ਪਹੁੰਚੀ ਹਣੀ ਉਹ ਫੇਰ ਆ ਗਏ ਵੀ 25 ਜਾਣੇ ਹੋਣਿਆ 40 ਜਾਣੇ ਹੋਣਗੇ ਅਸੀਂ ਭੱਜ ਭੱਜ ਜਾਨਾਂ ਬਚਾਈਆਂ ਆਪਣੀਆਂ ਟੋਕ ਟੋਕੇ ਪੰਨ ਤੋੜੋ 2 ਘੰਟੇ ਭਾਜੀ 12 ਵਜੇ ਤੋਂ ਲਾ ਕੇ ਤੇ 2 ਵਜੇ ਤੱਕ ਬਹੁਤ ਜਿਆਦਾ ਇੰਨੀ ਗੋਲੀ ਚਲਾਈ ਆ ਵੀ ਜਿਹੜਾ ਕੋਈ ਮੀਂਹ ਵਰਾਇਆ ਨਹੀਂ ਲਾ ਕੇ ਆਣ ਗਵਾਨ ਨੂੰ ਪੁੱਛਿਆ ਸਾਡੀ ਮੰਗ ਇਹੋ ਹੀ ਆ ਹੁਣ ਵੀ ਸਾਨੂੰ ਇਨਸਾਫ ਚਾਹੀਦਾ ਉਹਨੂੰ ਵੀ ਫੜ ਕੇ ਦੋ ਇਹਦਾ ਹਾਲ ਕਰਨ ਜਿਹੜਾ ਨਾ ਜੀ ਕਰੇ ਦੋਨੇ ਮਾਵਾ ਧੀਆਂ ਉਹ ਨਾਲ ਆਈਆਂ ਜੋ ਜਵਾਈ ਵੀ ਆਇਆ ਹੋਊਗਾ ਦੋਹਾਂ ਮਾਵਾ ਧੀਆਂ ਲਲਕਾਰੇ ਮਾਰੇ ਉੱਤੇ ਰਾਤ ਨਾਲ ਆਇਆ ਉਹ ਉਹਨਾਂ ਬੰਦਿਆਂ ਦੇ ਫੋਲਸੇ ਮੁੜ ਕੇ ਆਈ ਆ ਬਾਅਦ ਚ 12:00 ਵਜੇ ਜਦੋਂ ਮੁੜ ਕੇ 12:00 2:00 ਵਜੇ ਪੁਲਿਸ ਆਈ ਨਾ ਫੇਰ ਮੁੜ ਕੇ ਜਦੋਂ ਫੇਰ ਉਹ ਜਦੋਂ ਇਹਨਾਂ ਦੇ ਘਰ ਇੱਥੇ ਮੋਟਾ ਜਾਨ ਨੂੰ ਅੱਗ ਲਾਉਣ ਲੱਗੇ ਉਦੋਂ ਉਹਨਾਂ ਪੁਲਿਸ ਦੇ ਕੇ ਫੇਰ ਉਹ ਭੱਜ ਗਏ ਸਾਡੇ ਪਹਿਲਾਂ ਸੀਸੇ ਸੂਸੇ ਪੰਨੇ ਆ ਇਹ ਪੁੱਛ ਨਾਲ ਦੀ ਪ੍ਰਮੋਟਰ ਵੀ ਅੱਖ ਲਾਉਂਦਾ ਲਾ ਦੇ ਨੇ ਲਾਉਣ ਲੱਗਾ ਤੇਲ ਪਾਉਣ ਰਿਹਾ ਇਹ ਅੰਦਰ ਲੁਕੀਆਂ ਹਾਂ ਬੰਦੇ ਸਾਡੇ ਸਾਰੇ ਹੈ ਨਹੀਂ ਕੋਈ ਘਰ ਅੰਦਰ ਅਸੀਂ ਲੁਕੀਆਂ ਹਾਂ ਅੰਦਰ ਲੁਕੀਆਂ ਹਾਂ ਤੇ ਉਹਨਾਂ ਨੇ ਪਤਾ ਕੀ ਕੀਤਾ ਇਹ ਕੀ ਹੈ ਬਡੀਆਂ ਨੇ ਕੁੰਡੀ ਲਾਈ ਆ ਇਹਨਾਂ ਨੂੰ ਬਡੀਆਂ ਨੂੰ ਫ ਅਹੀਂ ਅੰਦਰ ਮੰਜਿਆ ਥੱਲੇ ਵੜ ਕੇ ਲੋਕ ਅਗਿਆਂ ਤੇ ਜਦੋਂ ਉਹਨਾਂ ਸਪੁਲਿਸ ਦੀ ਗੱਡੀ ਵੇਖ ਲਈ ਹਨ ਫੇਰਾਂ ਤੇ ਵੀ ਭੰਜੋਦੋਂ ਪੁਲਿਸ ਆ ਗਈ ਜੋ ਭੱਜੋ ਫੇਰ ਉਹਨਾਂ ਦੇ ਭੰਜੋਦੋਂ ਫੈਲ ਕੱਢ ਦੋ ਗਾਲ ਕੱਢ ਕੇ ਫੇਰ ਉਹਨਾਂ ਨੇ ਫੈਲ ਕੱਢ ਕੇ ਤੇ ਫੇਰ ਭਾਜੋ ਭੱਜ ਗਏ ਤੇ ਫੇਰ ਅਹੀਂ ਮੰਜਿਆ ਥੱਲੇ ਲੋਕ ਨਿਕਲ ਗਿਆਂ ਜਦੋਂ ਪੁਲਿਸ ਆਈ ਤੇ ਕਾਲਜ ਬੱਚੇ ਵੀ ਨਾ ਲੈ ਗਏ ਬੱਚੇ ਨਾ ਦੋ ਗੁੱਡੀਆਂ ਮੇਰੀਆਂ ਗੁੱਡੀਆਂ ਘਰਾਣੀਆਂ ਦੀ ਥਾਣੀਆਂ ਦੋ ਸੋਤੀ ਹੋ ਗਈਆਂ ਬੱਚੇ ਇੱਥੇ ਲੁਕ ਗਿਆਂ ਆਏ ਤੇ 9 7 7 ਫੇ ਉਹਨਾਂ ਨੇ ਸਾਨੂੰ ਮਾਰ ਕੇ ਬਹੁਤ ਗਾਲਾਂ ਗੂਲਾ ਕੱਢੀਆਂ ਸ਼ੀਸ਼ੇ ਤਾਂਨੇ ਤੋੜ ਕੀਤੀ ਜੋ ਸਾਡਾ ਪਾਂਡਾ ਚਨਾ ਸਾਹ ਪਰ ਸੋਈ ਜੋ ਕਟ ਕਟ ਖਲਾ ਰਿਆ ਜੇ ਪੁਲਿਸ ਨਾ ਆਉਂਦੇ ਫਿਰ ਜਾਣੂ ਪਰਸ ਨਾ ਆਉਂਦੇ ਤਾਂ ਫਿਰ ਉਹ ਨਾ ਕੀ ਤਾਂ ਕੁੜਿਆਂ ਨੂੰ ਕੱਢ ਦੇ ਕਿ ਉਹਨੂੰ ਖੜਕ ਖੜ ਕੇ ਬੁੱਢੀਆਂ ਚ ਬੀਜਤੀ ਕਰੋ ਪੁਲਿਸ ਨੇ ਕੋਈ ਗੋਲੀ ਕੱਢ ਲਈ ਨਹੀਂ ਪੁਲਿਸ ਨੇ ਕੋਈ ਗੋਲ ਨਹੀਂ ਉਹ ਤਾਂ ਉੱਪਰ ਪਾਜ ਗਏ ਜਦੋਂ ਕੱਟੀ ਵੀ ਅਲੀ ਉੱਥੇ ਆਉਂਦੀ ਉਹਦੇ ਪਾਜ ਉੱਥੇ ਉਹ ਨਿਕਲ ਗਏ ਹਨ ਫਿਰ ਸਾਡੀ ਜਾਨ ਬਚੀ ਪਰ ਪੂਰੀ ਗੁੰਡਾ ਕਰਦੀ ਪੂਰੀ ਜਿਆਦੀ ਅਸੀਂ ਅਹੀਂ ਵੀ ਨਾ ਉਹ ਸਾਡੇ ਉਹ ਤੇ ਕਮਰੇ ਬਾਹਰ ਗਏ ਕੋਈ ਸ਼ਾਨੀ ਉਹਨਾਂ ਨੇ ਰਹਿ ਦਿੱਤੀ ਵੀ ਕੋਈ ਰਹਿਣ ਸੀ ਵਜੂ ਅੰਦਰ ਸਾਰਾ ਸਮਾਨ ਉਹਨਾਂ ਨੇ ਸੁੱਟਿਆ ਜੋ ਸਾਗਤ ਰਿਆਹੀ ਰਾਤੀ ਉਹ ਬਕਤੀਲਾ ਉਹ ਵਿੜੇ ਵਿੱਚ ਚਲਾ ਕੇ ਮਾਰਿਆ ਸਵੇਰੇ ਸਾਡੇ ਕੱਢ ਕੇ ਪਟ ਕੇ ਛੋੜਦੇ ਨੇ ਜਿਹੜੇ ਸਾਡਾ ਕੱਚ ਦਾ ਉਹ ਵੀ ਪੰਨੇ ਤੋੜ ਦਿੱਤਾ ਜੋ ਬਾਰੀਆਂ ਦੇ ਬੂਹਿਆਂ ਦੇ ਸੀਸੇ ਸਭ ਤੋੜਤੇ ਬਾਥਰੂਮ ਵੀ ਸਾਰੇ ਤੋੜ ਤਾੜ ਭੰਨ ਕੇ ਰੱਖਦੇ ਅਜੇ ਵੀ ਖਤਰਾ ਤੁਹਾਨੂੰ ਖਤਰਾ ਹਾਨੂੰ ਅਜੇ ਸਾਨੂੰ ਤੇ ਸਾਨੂੰ ਇਨਸਾਫ ਚਾਹੀਦਾ ਸਾਨੂੰ ਹੁਣ ਸੁਰੱਖਿਆ ਚਾਹੀਦੀ ਹੈ ਸਾਨੂੰ ਪੋਲਸ ਸੇ ਸਾਡੇ ਘਰ ਬਹਿਣੀਆਂ ਹੋ ਰਤੀ ਅੱਲਾ ਲਲਕਾਰੇ ਮਾਰ ਕੇ ਗਏ ਵੀ ਕੱਲ ਨੂੰ ਫੇਰ ਆਵਾਂਗੇ ਗੱਡੀਆਂ ਇੱਕ ਸਾਡੀ ਪੰਨੀ ਤੇ ਇੱਕ ਸਾਡੇ ਦੋਤੇ ਦੀ ਪੰਨੀ ਵੀ ਇੱਕ ਗੱਡੀ ਉੱਤੇ ਵੀ ਹੋ ਕੇ ਦੀ ਇਹ ਉਹਨਾਂ ਦੀ ਆ ਉਹ ਵੀ ਭੰਗ ਗਏ ਉਹ ਆਪਣੀ ਗੱਡੀ ਆਪਣੀ ਵੀ ਉਹ ਭੰਗ ਗਏ ਇੱਕ ਟਰੈਕਟਰ ਦੇ ਪੈਰਾਂ 'ਚ ਗੋਲੀਆਂ ਮਾਰ ਕੇ ਗਏ ਗੱਡੀਆਂ ਦੇ ਵੀ ਟਾਇਰਾਂ 'ਚ ਪੈ ਗੋਲੀਆਂ ਮਾਰੀਆਂ ਟਰੈਕਟਰ ਦੇ ਵੀ ਟਰੈਕਟਰ ਵੀ ਲੱਗੇ ਭੰਨਣ ਤੋ ਉਹ ਮੁੜ ਕੇ ਦੂਜੇ ਮੁੰਡੇ ਦੂਜੇ ਬਾਜਾ ਮਾਰ ਲਾ ਪਿਓ ਟਰੈਕਟਰਾਂ ਨੂੰ ਨਾ ਮਾਰਿਓ ਟ੍ਰੈਕਟਰ ਇਹ ਕਿਹੜੇ ਕਿੰਨਾ ਭੋਜ ਲੈ ਜਾਂਦਾ ਜੋ ਸਮਾਨ ਵੇਖੋ ਕੱਢ ਕੇ ਸਭ ਕੁਝ ਅੱਗ ਲਾਉਣ ਲੱਗੇ ਟਰੈਕਟਰ ਨੂੰ ਵੀ ਇੱਥੇ ਬਾਹਰ ਕਢੋ ਅੰਦਰੋਂ ਪਿਛਲੋਂ ਕੈਂਤੀਲ ਦਾ ਕੱਢ ਕੇ ਲਿਆ ਆਵੇ ਇੱਥੇ ਮੋਟਰਸਾਈਕਲ ਸਾਡਾ ਛੋਟੇ ਕੇ ਬਹੁਤ ਅੰਦਰੋਂ ਕੱਢ ਕੇ ਫਿਰ ਉਹਨਾਂ ਤੇਲ ਡੋਲਿਆ ਫਿਰ ਉਹਦੇ ਅੱਗ ਲਾਈਏ ਨੂੰ ਤੇ ਪੁਲਿਸ ਆ ਗਈ ਤੇ ਫਿਰ ਭੱਜ ਗਏ ਹਾਂਜੀ ਬਾਬੂ ਕੀ ਨਾਮ ਤੁਹਾਡਾ ਸਰਜੀਤ ਸਿੰਘ ਜੀ ਕਿੱਥੋਂ ਦੇ ਰਹਿਣ ਵਾਲੇ ਨੋਨੇਪਿੰਡ ਆ ਕੀ ਘਟਨਾ ਹੋਈ ਹੈ ਨਹੀਂ ਭੰਤ ਹੋਈ ਹੈ ਘਟਨਾ ਵੀਰ ਜੀ ਸਾਡਾ ਪੜੀ ਦਾ ਰੌਲਾ ਹੈ ਤੇ ਉਹਨੇ ਆੰਦੇ ਹੀ ਜਿਆਨਾ ਕਰਾਇਆ ਹੋਆ ਇਹ ਮਿਆਨਾ ਕਰਾਇਆ ਤੇ 4 ਵਜੇ ਆਇਆ ਭਾਉ ਸਾਡੇ ਨਾਲ ਗੱਲ ਸਾਰੀ ਮਕਾ ਗਿਆ ਹੋਆ ਫੇ ਇਹ ਮੈਂ ਸ਼ੁਕਰ ਹੋ ਰਹਾ ਹੂੰਗਾ ਤੇ ਆਪਾਂ ਵਾਟ ਜਿੱਥੇ ਕੀ ਪਾ ਦਾਂਗੇ ਤੇ ਇਹ ਮੁਰਕੇ ਰਾਤ ਆ ਗਏ ਤਿੰਨ ਬੰਦੇ ਗੱਡੀ ਦੇ ਇਹ ਦੋ ਇੱਥੇ ਕੋਲ ਤੇਰੇ ਦੇ ਆਕਾ ਭੱਜੇ ਲਗਾ ਦੇ ਫੜ ਲਿਆ ਇਹਨਾਂ ਨੇ ਉਹ ਭੱਜ ਗਿਆ ਨਿਕਲ ਗਿਆ ਵਾ ਤੇ ਉਹ ਨਿਕਲ ਗਿਆ ਬਾਅਦ ਦੇ ਵਿੱਚ ਉਹਦੇ ਨਾਲ 100 ਜਾਗਦੇ ਬੰਦੇ ਲਾਇਆ ਹੋਰ ਉਹਨੇ ਲਾਇਆ ਕਿ ਪੰਚਾਇਤ ਲਾਇਆ ਉਤੋਂ ਤੇ ਉਹ ਜਿਹੜੇ ਦੋ ਬੰਦੇ ਘੇਰੇ ਨੂੰ ਲੈ ਗਏ ਉਹਨਾਂ ਨੂੰ ਇਹ ਤਾਂ ਮਾफी ਮੰਗ ਕੇ ਗਏ ਭਈ ਕੋਈ ਗੱਲ ਨਹੀਂ ਕਰਦੇ ਸਾਨੂੰ ਛੱਡ ਦੋ ਹਣਾ ਸਾਡੀ ਪਿੰਡ ਦੀ ਪੰਚਾਇਤ ਆ ਉਹ ਵੀ ਦਾਦੀ ਲਾਗੇ ਖੜੀ ਉਹਨਾਂ ਨੂੰ ਦੱਸਿਆ ਵਾ ਉਦੋਂ ਬਾਅਦ ਫੇ ਉਹ ਭੱਜ ਗਿਆ ਉਹਨੇ ਜਾ ਕੇ ਤੇ ਬੰਦੇ ਫੇਰ ਲੈਂਦੇ ਪਿੰਡੋਂ ਵੀ 50 ਬੰਦੇ ਚਾਰੀਆਂ ਦੇੜੀ ਹੋਣੀਆਂ ਆ ਅਣਫਰਾਂ ਤੇ ਬੰਦੇ ਨਹੀਂ ਉਹ ਜਾਣ ਦੇਣੇ ਆ ਇਹ ਇਹ ਲੜਾਈ ਹੋਇਆ ਮੋੜ ਤੋਂ ਨਿਸ਼ਾਨ ਸਿੰਘ ਆ ਭਜਨ ਕੋਲ ਪਰਜਾਈ ਸਾਡੀ ਅੱਛਾ ਉਹਨਾਂ ਦਾ ਮੋਢਾ ਉਹ ਲੜਾਈ ਉਹ ਨਾ ਪਾਈ ਪਹਿਲਾਂ ਅੱਛਾ ਹੁਣ ਇੱਥੇ ਕਿੰਨੀ ਕਿ ਨੁਕਸਾਨ ਕਿੰਨਾ ਹੋ ਗਿਆ ਨਿਸ਼ਕਾਨ ਬਹੁਤ ਜ਼ਿਆਦਾ ਆ ਜੀ ਅਸੀਂ ਤਾਂ ਜਾਨਾਂ ਬਚਾਈਆਂ ਮਾਏ ਆਡੇ ਸਰਜੀਤ ਸਿੰਘ ਦਾ ਘਰ ਗਾੜੀ ਆ ਇੱਥੇ ਬਜਿੰਦਰ ਸਿੰਘ ਦਾ ਆ ਔਰ ਮੇਰਾ ਘਰ ਫਿਰ ਛੱਡਿਆ ਕਾਖੜੀ ਜਨਾ ਸਾਥ ਤੋੜ ਭਾਂਡੇ ਜਿ ਗੁੱਡੀ ਗਰਦੀ ਕੀਤੀ ਬਹੁਤ ਜਿਆਦੀ ਤੇ ਮਜਿੰਦਰ ਸਿੰਘ ਦੇ ਵੀ ਗਿੱਟੇ ਤੇ ਸਾਟ ਲਗੀ ਆ ਏਟਾ ਹਾ ਜਾ ਗਿੱਟੇ ਦੇ ਕਿਹਦੇ ਗੋਲੀ ਮਜਿੰਦਰ ਨੇ ਗੋਲੀ ਚੱਲੀ ਆ ਬੜੀ ਪਾਟੇ ਗੋਲੀ ਲੱਗੀ ਇੱਕ ਬੰਦੇ ਦੇ ਕਿੰਨਾ ਕੁ ਚਿਰ ਮਤਲਬ ਗੋਲੀ ਚੱਲਦੀ ਰਹੀ ਗੋਲੀ ਡੇਢ ਘੰਟਾ ਕਰੀ ਹੁਣ ਚੱਲਦੀ ਰਹੀ ਆ ਕਿੰਨਾ ਕੁ ਫੇਰ ਹੋ ਗਿਆ ਨਾ ਬਾਏ ਫੇਰ ਢਾਈ ਦਿਨ ਸੁਫੇ ਹੋ ਗਿਆ ਪੁਲਸ ਆਈ ਬਾਜਾ ਪੁਲਸ ਆਈ ਬਾਜਾ ਹੂੰ ਬਾਹ ਚਾਏ ਆ ਉਹ ਮੁੜ ਕੇ ਬੰਦੇ ਭੱਜ ਗਏ ਆ ਉਹ ਮੋਟਰਸਾਈਕਲ ਨੂੰ ਅੱਗ ਲਾਉਣ ਲੱਗੇ ਆ ਤੇ ਉਹਨਾਂ ਪੁਲਿਸ ਦੇਖ ਲਈ ਆ ਗਈ ਤੇ ਭੱਜ ਗਏ ਪੁਲਿਸ ਨੇ ਪਿੱਛਾ ਕੀਤਾ ਉਹਨਾਂ ਦਾ ਗੱਡੀਆਂ ਉੱਦੀ ਕਿ ਲਿਆਂਦੀਆਂ ਕਿ ਦੋ ਗੱਡੀਆਂ ਲਾਈਆਂ ਮਗਰ ਬੰਦੇ ਵੀ ਫੜੇ ਪੁੱਤ ਨੇ ਨਹੀਂ ਬੰਦੇ ਨਹੀਂ ਫੜੇ ਬੜੇ ਭੱਜ ਗਏ ਆ ਆਹਨ ਪਛਾਤੇ ਬੰਦੇ ਹੀ ਮੈਂ ਜਾਣਦਾਰ ਇੱਕ ਪੁਰਾਣਾ ਨਿਸ਼ਾਨ ਉਹਨੂੰ ਜਾਣਦਾ ਵਾਂ ਇੱਕ ਪਰਜਾਈ ਸਾਡੀ ਅੱਛਾ ਇੱਕ ਗੱਡੀ ਆ ਉਹਨਾਂ ਜਾਣਦੇ ਇਹ ਨਾਲ ਹੀ ਕਾਰ ਇੱਕ ਬਾਹਰ ਪਣੀ ਪਈ ਉਹਨਾਂ ਦੀ ਆਪਣੀ ਕਾਰ ਸੀ ਉਹਨਾਂ ਦੀ ਕਾਰ ਆ ਆਪਣੀ ਗੱਲ ਪੰਦੇ ਨੇ ਉਹਨਾਂ ਆਪਣੇ ਭਲੇਖੇ ਨਾਲ ਸੋਝ ਕੇ ਪੰਨੀ ਗਏ ਉਹ ਵੀ ਹੂੰ ਉਹ ਕੀ ਮੰਗਰਦੇ ਕਿਹਨੂੰ ਚਾਹੀਦਾ ਆਾਨੂੰ ਸਾਫ਼ ਚਾਹੀਦਾ ਜੀ ਨਿਸ਼ਾਨ ਸਾਡਾ ਬਹੁਤ ਜ਼ਿਆਦਾ ਹੋਇਆ ਵਾ ਤੇ ਸਾਨੂੰ ਖਤਰਾ ਹੋਗਾ ਉਹ ਠੀਕ ਉਹ ਆਂਦੇ ਰਾਤ ਨੂੰ ਫੇਰ ਵੇਖਣਾ ਠੀਕ ਐਨੀ ਗੱਲ ਆ ਗਿਆ ਇਹਨ ਪਿੰਡ ਨੋਨੇ ਦੇ ਵਿੱਚ ਜੀ ਦੋਵਾਂ ਭਰਾਵਾਂ ਦਾ ਆਪਸ ਵਿੱਚ ਜ਼ਮੀਨ ਦਾ ਰੌਲਾ ਚੱਲ ਰਿਹਾ ਕਾਫੀ ਪੁਰਾਣਾ ਇਨਾਂ ਦੀ ਜਿਹੜੀ ਆ ਤਕਸੀਮ ਨਹੀਂ ਹੋਈ ਜ਼ਮੀਨ ਹਜੇ ਤੱਕ ਇਹਦੇ ਵਿੱਚ ਇੱਕ ਸੰਤੋਖ ਸਿੰਘ ਆ ਉਹਦੀ ਡੈਥ ਹੋ ਚੁੱਕੀ ਆ ਉਹਦਾ ਜਵਾਈ ਆ ਨਿਸ਼ਾਨ ਸਿੰਘ ਉਹ ਇਹ ਪ੍ਰਾਪਰਟੀ ਨੂੰ ਕਰਕੇ ਆਪਣਾ ਹੱਕ ਜਿਤਾਉਂਦੇ ਨੇ ਤੇ ਦੂਜੇ ਪਾਸੇ ਹੈਗੇ ਬਲਜਿੰਦਰ ਸਿੰਘ ਹੋਣੇ ਉਹ ਕਹਿੰਦੇ ਵੀ ਇਹ ਸਾਡੀ ਪ੍ਰਾਪਰਟੀ ਆ ਇਹਨਾਂ ਦੋਵਾਂ ਦਾ ਇਸ ਗੱਲ ਨੂੰ ਲੈ ਕੇ ਰਾਤੀ ਕਾਫੀ ਝਗੜਾ ਹੋਇਆ ਤੇ ਉੱਥੇ ਗੋਲੀ ਚੱਲੀ ਆ ਜੀ ਤੇ ਇੱਕ ਬੰਦੇ ਦੇ ਇੰਜਰਡ ਹੋਇਆ ਗੋਪਾਲ ਸਿੰਘ ਨਾਂ ਦਾ ਜਿਹਦੇ ਗੋਲੀ ਲੱਗੀ ਆ ਤੇ ਇਹਨਾਂ ਦੇ ਅੰਗੇਜਟ ਐਫਆਰ ਨੰਬਰ 213 /24 109 193 190 324 4 25 27 54 98 ਕੇਸ ਰਜਿਸਟਰਡ ਕਰ ਲਿਆ ਹੈ ਜੀ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ ਗੋਲੀ ਕਿੰਨੀਆਂ ਚੱਲੀਆਂ ਸਰ ਗੋਲੀਆਂ 20 ਤੋਂ 25 ਫਾਇਰ ਹੋਏ ਨੇ ਟੋਟਲ ਉੱਥੇ ਜੀ